ਰਾਜਸਥਾਨ ਦੇ ਇੱਕ ਪਿੰਡ ਨੂੰ ਜਾਂਦਿਆਂ, ਕੱਚੇ ਰਸਤੇ ਦੇ ਉੱਪਰ ਚੱਲਦਿਆਂ ਹੰਸਰਾਜ ਹੰਸ ਜੀ ਦਾ ਗਾਇਆ ਹੋਇਆ ਇੱਕ ਗੀਤ ਯਾਦ ਆ ਗਿਆ। ਸੁੰਨੇ ਸੁੰਨੇ ਰਾਹਾਂ ਉੱਤੇ ਕੋਈ ਕੋਈ ਪੈੜ ਆ, ਦਿਲ ਹੀ ਉਦਾਸ ਆ, ਬਾਕੀ ਸਭ ਖੈਰ ਆ। ਅੱਜ ਕੱਲ੍ਹ ਦੋਸਤੋ, ਜਿਸ ਤਰ੍ਹਾਂ ਪੱਕੀਆਂ ਸੜਕਾਂ, ਪੱਕੇ ਰਾਹ ਬਣ ਗਏ, ਪਹਿਲਾਂ ਕੱਚੇ ਰਸਤੇ ਜਾਂਦੇ ਸੀ ਤੇ ਉਹਨਾਂ ਦੇ ਉੱਪਰ ਪੈੜਾਂ ਵੀ ਛਪਦੀਆਂ ਸੀ, ਪਰ ਅੱਜ ਕੱਲ੍ਹ ਤਾਂ ਦੋਸਤੋ ਕਿਤੇ ਪੈੜ ਦੇਖਣ ਨੂੰ ਨਹੀਂ ਮਿਲਦੀ। ਰਾਜਸਥਾਨ ਦੇ ਅੱਜ ਇੱਕ ਪਿੰਡ ਜਿਸ ਦਾ ਨਾਮ ਆ 51000 RD। ਇਹ ਪਿੰਡ ਜ਼ਿਲ੍ਹਾ ਹਨੂੰਮਾਨਗੜ੍ਹ ਦਾ ਪਿੰਡ ਆ, ਨੇੜੇ ਜਾਖੜਾਂ ਵਾਲੀ ਦੇ ਪੈਂਦਾ। ਤੇ ਦੋਸਤੋ, ਅੱਜ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੇ, ਵੀਡੀਓ ਬਹੁਤ ਖੂਬਸੂਰਤ ਹੋਣ ਵਾਲੀ ਆ। ਇਸ ਪਿੰਡ ਦੇ ਵਿੱਚ ਅੱਜ ਵੀ ਜਿਹੜੀਆਂ ਗਲੀਆਂ ਨੇ, ਚਾਰ ਚੁਫੇਰੇ ਨੇ, ਉਹ ਕੱਚੇ ਰਸਤੇ ਦੇਖਣ ਨੂੰ ਮਿਲਦੇ ਨੇ। ਇਸ ਪਿੰਡ ਦੇ ਵਿੱਚ ਕਾਫੀ ਸਾਰੇ ਜਿਹੜੇ ਘਰ ਨੇ ਦੋਸਤੋ, ਉਹ ਕੱਚੇ ਨੇ। ਇਹ ਕੱਚੇ ਘਰਾਂ ਦੀ ਖੂਬਸੂਰਤੀ ਆਪਣੀ ਆ। ਜਿਸ ਤਰ੍ਹਾਂ ਇਹ ਘਰ ਦੇਖ ਰਹੇ ਆ, ਇਹ ਘਰ ਨਹੀਂ, ਇਹ ਇੱਕ ਕੱਚੀ ਹਵੇਲੀ ਦੀ ਤਰ੍ਹਾਂ ਹੈ। ਉਸ ਤੋਂ ਬਾਅਦ ਦੋਸਤੋ, ਆਸੇ-ਪਾਸੇ ਦੇਖੋ ਕਿੰਨਾ ਖੁੱਲ੍ਹਾ ਏਰੀਆ ਪਿਆ ਹੋਇਆ। ਇਹ ਹਵੇਲੀ ਜਿਹੜੀ ਕੱਚੀ ਮਿੱਟੀ, ਕੱਚੀਆਂ ਇੱਟਾਂ ਦੀ ਬਣੀ ਹੋਈ ਆ, ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆ। ਬੇਸ਼ੱਕ ਇਹ ਕੱਚੀ ਆ, ਪਰ ਇਸ ਦਾ ਡਿਜ਼ਾਈਨ ਬਿਲਕੁਲ ਉਵੇਂ ਆ ਜਿਵੇਂ ਵੱਡੀਆਂ ਵੱਡੀਆਂ ਜਿਹੜੀਆਂ ਪੱਕੀਆਂ ਹਵੇਲੀਆਂ ਹੁੰਦੀਆਂ ਨੇ। ਸਾਹਮਣੇ ਆਪਾਂ ਗੇਟ ਦੇ ਵਿੱਚੋਂ, ਮੇਨ ਦਰਵਾਜ਼ੇ ਚੋਂ ਐਂਟਰੀ ਕੀਤੀ ਤੇ ਅੱਗੇ ਵਿਚਾਲੇ ਵਿਹੜਾ ਤੇ ਚਾਰ ਚੁਫੇਰੇ ਇਸ ਦੇ ਕਮਰੇ ਬਣੇ ਹੋਏ ਆ। ਦੋਸਤੋ, ਇੱਕ ਪਾਸੇ ਇਸ ਦਾ ਚੌਂਕਾ, ਇਹ ਪਿੱਛੇ ਵੀ ਕਮਰੇ ਆ। ਇਹ ਸਾਰੇ ਪੁਰਾਣੇ ਕਮਰੇ ਆ, ਤਕਰੀਬਨ ਦੱਸਦੇ ਆ ਕਿ 70-80 ਸਾਲ ਪੁਰਾਣਾ ਜਿਹੜਾ ਇਹ ਕੱਚੀ ਮਿੱਟੀ ਦਾ ਘਰ ਆ। ਘਰ ਦੇ ਵੱਲੋਂ ਇਸ ਦੀ ਸਾਂਭ ਸੰਭਾਈ ਪਰਿਵਾਰ ਵੱਲੋਂ ਕੀਤੀ ਜਾਂਦੀ ਆ ਤੇ ਉਸੇ ਚੀਜ਼ ਕਰਕੇ ਜਿਹੜੀ ਇਸ ਦੀ ਬੁਨਿਆਦ ਆ, ਉਹ ਅੱਜ ਵੀ ਇੰਨੀ ਲੰਬੀ ਆ। ਇਸ ਦੀਆਂ ਛੱਤਾਂ ਨੇ ਦੋਸਤੋ, ਉਹ ਵੀ ਜਿਹੜੀਆਂ ਪੁਰਾਣੀਆਂ ਛੱਤਾਂ ਨੇ। ਇਸ ਤੋਂ ਇਲਾਵਾ ਕੱਚਾ ਵਿਹੜਾ। ਹੁਣ ਦੋਸਤੋ, ਜਿਹੜੇ ਪ੍ਰੋਪਰ ਪੂਰੇ ਕੱਚੇ ਘਰ ਨੇ, ਉਹ ਕਿਸੇ ਕਿਸੇ ਪਿੰਡ ਦੇ ਵਿੱਚ ਹੀ ਦੇਖਣ ਨੂੰ ਮਿਲਦੇ ਨੇ। ਖੂਬਸੂਰਤ, ਖੁੱਲ੍ਹਾ ਡੁੱਲ੍ਹਾ, ਸ਼ਾਂਤਮਈ ਮਾਹੌਲ ਆ। ਅੱਜ ਕੱਲ੍ਹ ਤਾਂ ਇੰਨੇ ਖੁੱਲ੍ਹੇ ਏਰੀਏ ਦੇ ਵਿੱਚ ਜਿਹੜੇ ਘਰ ਪਿੰਡ ਆ, ਉਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੇ ਆ। ਪੁਰਾਣੇ ਤੌੜੇ, ਇਹ ਸਾਹਮਣੇ ਚੌਂਕਾ ਬਣਿਆ ਹੋਇਆ ਇਸ ਘਰ ਦਾ, ਜਿਹੜਾ ਤੁਸੀਂ ਇਸ ਵੀਡੀਓ 'ਚ ਦੇਖ ਰਹੇ ਹੋ। ਇਹ ਦੋਸਤੋ, ਜਿੱਥੋਂ ਆਪਾਂ ਐਂਟਰੀ ਕੀਤੀ ਸੀ, ਉਹ ਮੇਨ ਦਰਵਾਜ਼ਾ ਹੈ। ਉਸ ਦਾ ਦਰਵਾਜ਼ੇ ਦੀ ਜਿਹੜੀਆਂ ਛੱਤਾਂ ਨੇ, ਉਹ ਵੀ ਪੁਰਾਣੀਆਂ ਨੇ। ਉਸ ਤੋਂ ਬਾਅਦ ਇਹ ਦੂਸਰਾ ਜਿਹੜਾ ਤੁਹਾਨੂੰ ਇਸ ਦੇ ਨਾਲ ਹੀ ਅੱਗੇ ਕੱਚਾ ਘਰ ਦਿਖਾ ਰਹੇ ਹਾਂ। ਇਸ ਪਰਿਵਾਰ ਨੇ ਆਪਣਾ ਨਵਾਂ ਪੱਕਾ ਘਰ ਵੀ ਬਣਾ ਲਿਆ, ਪਰ ਇਹ ਜਿਹੜਾ ਪੁਰਾਣਾ ਘਰ ਆ ਕੱਚਾ, ਇਹ ਅੱਜ ਵੀ ਪਰਿਵਾਰ ਨੇ ਸੰਭਾਲਿਆ ਹੋਇਆ। ਪੁਰਾਣੀਆਂ ਇਸ ਦੀਆਂ ਛੱਤਾਂ ਨੇ, ਕੱਚਾ ਵਿਹੜਾ ਹੈ। ਦੋਸਤੋ, ਇਹ ਸਾਰੇ ਜਿਹੜੇ ਇੱਥੇ ਘਰ ਨੇ, ਤਕਰੀਬਨ 70-70, 80-80 ਸਾਲ ਪੁਰਾਣੇ ਘਰ ਨੇ। ਇਹ ਕਿੱਕਰ ਦਾ ਰੁੱਖ ਆ। ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਰੁੱਖ ਵਗੈਰਾ ਉਹ ਚੀਜ਼ਾਂ ਵੀ ਖਤਮ ਹੋ ਗਈਆਂ, ਤੇ ਜਿਹੜੀ ਕੁਦਰਤੀ ਪਿੰਡਾਂ ਦੀ ਦਿੱਖ ਸੀ, ਉਹ ਵੀ ਹੌਲੀ ਹੌਲੀ ਕਰਕੇ ਬਦਲਦੀ ਜਾ ਰਹੀ ਆ। ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਇਹ ਘਰ ਦਿਖਾ ਰਹੇ ਆ, ਇਹ ਕੱਚੀਆਂ ਕੰਧਾਂ, ਇਹ ਸਾਹਮਣੇ ਇੱਕ ਤੂੜੀ ਵਾਲਾ ਕਮਰਾ। ਜਿਸ ਤਰ੍ਹਾਂ ਅੱਜ ਕੱਲ੍ਹ ਪੱਕੇ ਗੈਰੇਜ ਵਗੈਰਾ ਬਣਾ ਲਏ ਜਾਂਦੇ ਆ, ਇਹ ਜਿਹੜੇ ਪਹਿਲਾਂ ਕੱਚੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਗੈਰੇਜ ਬਣਾਉਂਦੇ ਸੀ। ਤੇ ਇਹ ਸਾਹਮਣੇ ਜਿਹੜਾ ਤੁਸੀਂ ਵਿਹੜਾ ਤੇ ਘਰ ਦੇਖ ਰਹੇ ਹੋ, ਇਹ ਵੀ ਉਸ ਪੁਰਾਣਾ ਕੱਚਾ ਬਣਿਆ ਹੋਇਆ। ਇਸ ਦੋਸਤੋ, ਤੁਹਾਨੂੰ ਜਿਹੜਾ ਗੈਰੇਜ ਅੰਦਰ ਤੋਂ ਵੀ ਦਿਖਾ ਦਿੰਨੇ ਆ, ਇਹ ਕੱਚਾ ਜਿਸ ਦੇ ਵਿੱਚ ਸਮਾਨ ਵਗੈਰਾ ਰੱਖਦੇ ਸੀ। ਤੇ ਇਹ ਦੋਸਤੋ ਦੇਖੋ ਵਿਹੜਾ ਤੇ ਆਸੇ-ਪਾਸੇ ਇਸ ਦੇ ਜਿਸ ਤਰ੍ਹਾਂ ਚਾਰ ਦੀਵਾਰੀ ਆ। ਬੱਚਿਆਂ ਦੀਆਂ ਇੱਥੇ ਬਚਪਨ ਦੀਆਂ ਜਿਹੜੀਆਂ ਕੁਦਰਤੀ ਖੇਡਾਂ ਨੇ, ਮੋਬਾਈਲ ਤੋਂ ਥੋੜ੍ਹੀ ਜਿਹੀ ਜ਼ਿੰਦਗੀ ਦੂਰ ਆ। ਦੋਸਤੋ, ਇਹਨਾਂ ਪਿੰਡਾਂ ਦੇ ਵਿੱਚ ਆ ਕੇ ਜਿਹੜਾ ਮਾਹੌਲ ਆ, ਉਹ ਬੜਾ ਸ਼ਾਂਤਮਈ ਦੇਖਣ ਨੂੰ ਮਿਲਦਾ। ਤੁਹਾਨੂੰ ਦੋਸਤੋ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੀ। ਵੀਡੀਓ ਨੂੰ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਜਲਦੀ ਦੋਸਤੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।